ਦਸ ਸੌ ਤੀਹ ਸੋਨਾਲੀਕਾ, ਚੌਦਾਂ ਮਾਡਲ ਆ, ਪਿਛਲੇ ਬਾਰਾਂ ਵਾਲੇ ਟਾਇਰ ਆ ਅਪੋਲੋ ਦੇ, ਮੂਹਰਲੇ ਹੈਗੇ ਅੱਸੀ ਕੁ ਪੈਸੇ ਟਾਇਰ। ਛਤਰੀ ਦੇਊਂਗਾ, ਲਾ ਕੇ ਦੇ ਦੂੰਗਾ ਤੇ ਬੈਂਪਰ ਲਾ ਕੇ ਦੇ ਦੂੰ ਨਵਾਂ, ਤੇ ਗੇਅਰ ਇੰਜਨ ਦਾ ਓਕੇ ਆ ਬਾਈ ਟਰੈਕਟਰ, ਤੇ ਦੋ ਪੈਂਤੀ ਡਿਮਾਂਡ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਦੋ ਪੈਂਤੀ ਆ ਜਾਏਗਾ।
ਹੂੰ
ਦੋ ਤੋਂ ਥੱਲੇ ਬਈ,
ਤੂੰ ਦੱਸ ਕਿੰਨੇ ਦਾ ਦੇਵਾਂ, ਉਹਨੇ ਦੇ ਦੇ ਦੂੰ ਮੈਂ ਤਾਂ।
ਦੋ ਤੋਂ ਥੱਲੇ ਕਰ ਦੇ, ਇੱਕ ਨੱਬੇ ਨੁੱਬੇ ਦਾ।
ਕਿੰਨੇ ਦਾ? ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ ਵੀਰੇ।
ਠੀਕ ਹੈ ਜੀ, ਠੀਕ ਹੈ ਜੀ,
ਸੱਠ ਪਚਵੰਜਾ, ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇਊਂ ਟਾਇਰਾਂ ਦੇ।
ਠੀਕ ਹੈ ਜੀ।
ਕਨੋਪੀ ਲੱਗੀ ਆ, ਸੱਠ ਐਚ ਪੀ ਆ, ਚਾਰ ਸਪੀਡ ਆ, ਵੀਹ ਮਾਡਲ, ਇੱਕੀ ਦੀ ਆਰਸੀ ਆ, ਛੇ ਪਚਾਨਵੇਂ ਡਿਮਾਂਡ, ਅੜਾ ਕੇ ਡਾਉਣਾ
ਹਾਂਜੀ, ਠੀਕ ਹੈ। ਡਿਮਾਂਡ ਛੇ ਪਚਾਨਵੇਂ ਜੀ।
ਅੜਾ
ਇਹਦੀ ਡਾ ਦੀ ਆਪਾਂ ਛੇ ਸੱਠ।
ਟਰੈਕਟਰ ਦੇ ਮੈਂ ਇੱਕੋ ਰੇਟ, ਯੈਸ ਨੋ, ਛੇ ਲੱਖ ਤੇ ਚਾਲੀ ਹਜ਼ਾਰ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਪਹੁੰਚੇ ਆਪਾਂ ਸਰਮੇ ਵੀਰ ਕੋਲੇ, ਤਲਵੰਡੀ ਸਾਬੋ ਬਾਈ ਦੇ ਘਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ?
ਠੀਕ ਹੈ ਜੀ, ਵਧੀਆ ਵਧੀਆ ਵਧੀਆ।
ਹੁਣ ਠੀਕ ਹੋ ਜੀ? ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਤੇ ਅੱਜ ਸਾਡਾ ਮਿੱਤਰ ਆਇਆ ਜੀ ਘਰੇ, ਕਹਿੰਦਾ ਵੀਡੀਓ ਬਣਾਉਣੀ ਆ, ਮੈਂ ਆ ਜਾ। ਆਪਣਾ ਕੀ ਦਿਲ ਮੱਚਦਾ ਜੇ ਸਾਡੇ ਨਾਲ ਕਿਸੇ ਦਾ ਰੁਜ਼ਗਾਰ ਚੱਲਦਾ ਤੇ ਸਾਡਾ ਵੀ ਚੱਲਦਾ ਇਹਨਾਂ ਦੇ ਨਾਲ।
ਠੀਕ ਹੈ ਜੀ,
ਤੇ ਸਾਨੂੰ ਕੁੱਤਾ ਨਹੀਂ ਜਾਣਦਾ ਸੀ, ਅੱਜ ਵਰਲਡ 'ਚ ਹੀ ਜਾਣਦੇ ਆ। ਤੇ ਜ਼ਿੰਦਗੀ 'ਚ ਨਹੀਂ ਪਤਾ ਸੀ, ਆ ਹੁਣੇ ਦੋ ਮਿੰਟ ਪਹਿਲਾਂ ਗੁਰਚਰਨ ਸਿੰਘ ਨੇ ਸਾਨੂੰ ਪੇਮੈਂਟ ਪਾਈ ਆ। ਇਹ ਤੁਹਾਨੂੰ ਪਤਾ ਹੀ ਹੋਊ ਕਿ ਕਿੱਥੋਂ ਆਈ ਹੋਊਗੀ, ਇਟਲੀ ਚੋਂ ਆਈ ਆ ਮਿੱਠਿਆ। ਸੱਤ ਸੌ ਸਤਾਸੀ ਰੁਪਏ ਸੱਤਰ ਪੈਸੇ ਪਏ, ਇੱਥੇ ਉਣੰਜਾ ਹਜ਼ਾਰ ਬਣ ਗਿਆ।
ਠੀਕ ਹੈ ਜੀ,
ਤੇ ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਦਿਖਾਉਂਦੇ ਆ ਫਿਰ ਅੱਜ ਟਰੈਕਟਰ ਤੇ ਜਾਇਜ਼ ਜਿਹਾ ਬੋਲਾਂਗੇ ਰੇਟ, ਜੇ ਕਿਸੇ ਤੋਂ ਮੌਕਾ ਸਾਹਮਣੇ ਆ ਗਿਆ ਤਾਂ ਸਾਂਭ ਲਿਓ।
ਠੀਕ ਹੈ ਜੀ,
ਟਰੈਕਟਰ ਫੇਰ ਲੈਣ ਆਇਓ, ਪਹਿਲਾਂ ਪੰਜ ਚਾਰ ਜਗ੍ਹਾ ਤੇ ਪੁੱਛ ਕੇ, ਵੀਡੀਓ ਦੇਖ ਕੇ, ਘਰਾਂ 'ਚ ਦੇਖ ਕੇ, ਟਰੈਕਟਰ ਮੰਡੀਆਂ ਦੇਖ ਕੇ ਫੇਰ ਆਇਓ।
ਠੀਕ ਹੈ ਜੀ,
ਤੁਹਾਡੇ ਆਇਆ ਪਸੰਦ ਬਾਈ ਕੋਈ? ਦੋ ਮਿੰਟ ਖੜ ਜਾ, ਦੋ ਮਿੰਟ। ਸਭ ਤੋਂ ਪਹਿਲਾਂ ਆਇਆ ਜੀ ਫਾਰਮ ਸੱਠ ਪਚਵੰਜਾ, ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇਊਂ ਟਾਇਰਾਂ ਦੇ।
ਠੀਕ ਹੈ ਜੀ, ਠੀਕ ਹੈ ਜੀ।
ਕਨੋਪੀ ਲੱਗੀ ਆ, ਸੱਠ ਐਚ ਪੀ ਆ, ਚਾਰ ਸਪੀਡ ਆ, ਵੀਹ ਮਾਡਲ, ਇੱਕੀ ਦੀ ਆਰਸੀ ਆ, ਛੇ ਪਚਾਨਵੇਂ ਡਿਮਾਂਡ, ਅੜਾ ਕੇ ਡਾਉਣਾ
ਹਾਂਜੀ, ਠੀਕ ਹੈ। ਡਿਮਾਂਡ ਛੇ ਪਚਾਨਵੇਂ ਜੀ।
ਅੜਾ
ਇਹਦੀ ਡਾ ਦੀ ਆਪਾਂ ਛੇ ਸੱਠ।
ਟਰੈਕਟਰ ਦੇ ਮੈਂ ਇੱਕੋ ਰੇਟ, ਯੈਸ ਨੋ, ਛੇ ਲੱਖ ਤੇ ਚਾਲੀ ਹਜ਼ਾਰ ਦਾ। ਕੋਈ ਦੇ ਕੇ ਦਿਖਾਓ ਵੀਰੇ, ਨਜ਼ਾਰਾ ਫੇਰ ਆ ਸੱਠ ਪਚਵੰਜਾ।
ਠੀਕ ਠੀਕ ਹੈ ਜੀ।
ਲੈ ਬਾਈ ਮਿੱਠਿਆ, ਇੱਕ ਆ ਗਿਆ ਜੀ ਹਾਲੈਂਡ, ਇਹ ਕਾਫੀ ਵੀਡੀਓ 'ਚ ਆ ਗਿਆ।
ਅੱਗੇ ਹਾਲੈਂਡ ਛੱਤੀ ਤੀਹ ਪਲੱਸ ਸੁਪਰ।
ਛੱਤੀ ਤੀਹ ਸੁਪਰ, ਚਾਰੇ ਟਾਇਰ ਨਵੇਂ ਆ, ਡਬਲ ਡਿਸਟ੍ਰੀਬਿਊਟਰ, ਕੰਪੈਸਿਟੀ ਜੈਕ ਤੇ ਫਾਈਬਰ ਛੱਤ, ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ।
ਹਾਂਜੀ, ਠੀਕ ਹੈ ਜੀ।
ਤਿੰਨ ਸਪੀਡ ਆ, ਚੌਦਾਂ ਮਾਡਲ, ਚਾਰ ਅੱਸੀ ਡਿਮਾਂਡ, ਡਾ ਕੀ ਡੋਨਾ ਮੁੰਡਿਆ।
ਥ੍ਰੀ ਸਪੀਡ ਵਾਲਾ ਚਾਰ ਅੱਸੀ, ਇਹਦਾ ਡਾ ਦਈਏ ਆਪਾਂ ਪੰਤਾਲੀ।
ਹਾਂ ਪੈਂਤੀ ਰਹਿ ਗਿਆ, ਤੀਹ ਹਜ਼ਾਰ ਦਾ ਦੇ ਦਾਂ, ਚਾਰ ਲੱਖ।
ਚਾਰ ਲੱਖ ਤੀਹ ਹਜ਼ਾਰ ਦਾ ਲੈ ਜਾਓ ਬਈ।
ਕਿਉਂ?
ਪੂਰਾ ਅੱਜ ਦਾ ਆਫਰਾਂ ਹੀ ਲਾਤੀਆਂ।
ਲਓ ਜੀ, ਸੱਤ ਸੌ ਤੀਹ ਸੋਨਾਲੀਕਾ, ਚੌਦਾਂ ਮਾਡਲ ਆ, ਪਿਛਲੇ ਬਾਰਾਂ ਵਾਲੇ ਟਾਇਰ ਆ ਅਪੋਲੋ ਦੇ, ਮੂਹਰਲੇ ਹੈਗੇ ਅੱਸੀ ਕੁ ਪੈਸੇ ਟਾਇਰ। ਛਤਰੀ ਦੇਊਂਗਾ, ਲਾ ਕੇ ਦੇ ਦੂੰਗਾ ਤੇ ਬੈਂਪਰ ਲਾ ਕੇ ਦੇ ਦੂੰ ਨਵਾਂ, ਤੇ ਗੇਅਰ ਇੰਜਨ ਦਾ ਓਕੇ ਆ ਬਾਈ ਟਰੈਕਟਰ।
ਹਾਂਜੀ, ਠੀਕ ਹੈ ਜੀ। ਹਾਂਜੀ,
ਤੇ ਦੋ ਪੈਂਤੀ ਡਿਮਾਂਡ ਆ।
ਦੋ ਪੈਂਤੀ ਆ ਜਾਏਗਾ।
ਹੂੰ
ਦੋ ਤੋਂ ਥੱਲੇ ਬਈ,
ਤੂੰ ਦੱਸ ਕਿੰਨੇ ਦਾ ਦੇਵਾਂ, ਉਹਨੇ ਦੇ ਦੇ ਦੂੰ ਮੈਂ ਤਾਂ।
ਦੋ ਤੋਂ ਥੱਲੇ ਕਰਦੇ
ਕਿੰਨੇ ਦਾ?
ਕਰਦੇ ਇੱਕ ਨੱਬੇ ਨੁੱਬੇ ਦਾ।
ਇੱਕ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਲੈ ਜਾਓ ਵੀਰੇ।
ਠੀਕ ਹੈ ਜੀ।
ਠੀਕ ਆ, ਆਹ ਟਰੈਕਟਰ ਗਿਫਟਡ ਆ। ਲਓ ਜੀ, ਦੋ ਹਜ਼ਾਰ ਬਾਈ ਮਾਡਲ, ਸਾਰਾ ਓਰੀਜਨਲ ਕੋਕਾ ਪੀਸ, ਮੂਹਰਲੇ ਟਾਇਰ ਨਵੇਂ, ਪਿਛਲੇ ਨਾਲ ਦੇ, ਸ਼ਟਲ ਗੇਅਰ, ਤਿੰਨ ਸਪੀਡ, ਡਬਲ ਡਿਸਟ੍ਰੀਬਿਊਟਰ ਟਰੈਕਟਰ ਤੇ ਕਲਮ ਲੱਗੀ ਹੋਈ ਨਾ ਦੇਣਦਾਰ ਆ, ਕੋਈ ਨਟ ਨੂੰ ਚਾਬੀ ਲੱਗੀ ਹੋਈ ਦੇਣਦਾਰ ਆ।
ਸੋਨਾਲੀਕਾ। ਠੀਕ ਹੈ ਜੀ। ਠੀਕ ਹੈ ਜੀ।
ਛੇ ਪੰਦਰਾਂ ਡਿਮਾਂਡ, ਕਿੰਨੇ ਦਾ
ਛੇ ਪੰਦਰਾਂ ਜੀ, ਇਹ ਪੰਜ ਨੱਬੇ,
ਟਰੈਕਟਰ ਦੇਵਾਂਗੇ? ਇੱਕੋ ਹੀ ਰੇਟ, ਜੈਸ ਨੋ, ਪੰਜ ਲੱਖ ਤੇ ਸੱਤਰ ਹਜ਼ਾਰ ਦਾ।
ਪੰਜ ਸੱਤਰ ਦਾ। ਠੀਕ ਹੈ ਜੀ। ਅਗਲੇ ਟਾਇਰ ਨਵੇਂ ਆ ਟਰੈਕਟਰ ਦੇ।
ਹਾਂਜੀ,
ਠੀਕ ਹੈ ਜੀ। ਅੱਗੇ ਬਈ।
ਅੱਗੇ ਬਾਈ ਸੁਪਰ ਪਲੱਸ ਤਰਵੰਜਾ ਐਚ ਪੀ ਆ, ਜਮਾਂ ਹੀ ਟੌਪ ਮਾਡਲ, ਚਾਰੇ ਟਾਇਰ ਨਾਲ ਦੇ ਆ, ਕੋਕਾ ਪੀਸ ਟਰੈਕਟਰ ਆ।
ਹਾਂਜੀ
ਜੇ ਕੋਈ ਕਹੇ ਨਾ ਇਹ ਤੇ ਕਲਮ ਲੱਗੀ ਆ ਤੇ ਆਪਾਂ ਦੇਣਦਾਰ ਆ ਵੀਰੇ।
ਹਾਂਜੀ, ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਜੈਕ ਲੱਗਿਆ ਹੋਇਆ, ਜੂਜੀ ਗੇਅਰ ਆ, ਸਾਈਡ ਕਲੱਚ ਵਾਲਾ ਜਿਹੜਾ ਹੁਣ ਆਉਂਦਾ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਮਾਡਲ, ਛੇ ਅੱਸੀ ਡਿਮਾਂਡ ਆ, ਕਿੰਨੇ ਦਾ ਦੇ ਦਈਏ?
ਛੇ ਅੱਸੀ ਡਿਮਾਂਡ ਆ, ਛੇ ਸੱਠ
ਕੀ ਦੇ ਦਈਏ? ਇੱਕੋ ਰੇਟ ਬੋਲਦਾ, ਛੇ ਲੱਖ ਚਾਲੀ ਹਜ਼ਾਰ ਰੁਪਿਆ, ਹਾਂ ਜਾਂ ਨਾ?
ਜਮਾਂ ਜੱਸ ਨੂੰ ਵਾਲੀ ਬੋਲ। ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ।
ਅੱਠ ਸੌ ਪਚਵੰਜਾ, ਇਹ ਦੋ ਹਜ਼ਾਰ ਮਾਡਲ ਆ, ਰਾਜਸਥਾਨ ਦਾ ਨੰਬਰ ਆ, ਮੂਹਰਲੇ ਅੱਸੀ ਪੈਸੇ ਟਾਇਰ ਆ, ਪਿਛਲੇ ਚਾਲੀ ਕੁ ਪੈਸੇ ਆ, ਰਾਜਸਥਾਨ ਦਾ ਨੰਬਰ ਆ, ਗੇਅਰ ਇੰਜਨ ਚੰਗਾ ਟਰੈਕਟਰ ਆ, ਬਹੁਤ ਚੰਗਾ।
ਕਿੰਨ ਹਾਂਜੀ, ਠੀਕ ਹੈ ਜੀ।
ਸਵਾ ਦੋ ਲੱਖ ਰੁਪਿਆ ਡਿਮਾਂਡ ਆ, ਟਰੈਕਟਰ ਕਿੰਨੇ ਦਾ ਦੇ ਦਈਏ?
ਹਾਂਜੀ, ਇੱਕ ਲੱਖ ਪਚਾਸੀ।
ਲਓ ਜੀ, ਇਹ ਮਰਵਾਉਣਗੇ, ਇਹ ਕਢਾਉਣਗੇ ਘਰੋਂ ਮੈਨੂੰ। ਇੱਕ ਲੱਖ ਪਚਾਸੀ ਹਜ਼ਾਰ ਕਹਿਤਾ, ਚਲੋ ਕਹਿਤਾ, ਇੱਕ ਲੱਖ ਪਚਾਸੀ ਹਜ਼ਾਰ ਦਾ ਹੀ ਦੇ ਦਾਂਗੇ।
ਹਾਂਜੀ, ਜੱਸ ਨੂੰ ਹੀ ਹੈ ਨਾ ਬਈ।
ਜੈਸ ਨੂੰ ਇਹ ਦੋ ਰੁਪਿਆ ਘੱਟ ਨਹੀਂ ਹੋਣਾ
ਠੀਕ ਹੈ ਜੀ।
ਹੈ।
ਅੱਗੇ ਆ ਗਿਆ ਜੀ ਫਾਰਮ ਟਰੈਕ ਪੰਤਾਲੀ।
ਨਹੀਂ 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 ਨਹੀਂ, ਇਹ ਮੇਰੇ ਯਾਰ ਦਾ ਟਰੈਕਟਰ ਦੇਤਾ ਹੁਣੇ, ਬਿਆਨਾ ਆਇਆ ਇਹਦਾ ਗੁਰਚਰਨ ਸਿੰਘ ਦਾ ਇਟਲੀ ਤੋਂ, ਸੇਲ ਹੋ ਗਿਆ।
ਠੀਕ ਹੈ ਜੀ। ਸੇਲ ਹੋ ਗਿਆ ਜੀ। ਸੱਠ ਵਾਲਾ।
ਸੱਠ ਟੀ ਟਵੰਟੀ ਝੋਟੇ ਗੇਅਰ ਵਾਲਾ, ਚਾਰੇ ਟਾਇਰ ਨਵੇਂ ਆ, ਉੱਨੀ ਮਾਡਲ ਆ, ਵੀਹ ਦੀ ਆਰਸੀ ਆ, ਪਾਵਰ ਸਟੀਅਰਿੰਗ, ਤਿੰਨ ਸਪੀਡ ਆਹ।
ਠੀਕ ਹੈ ਜੀ।
ਫਾਈਬਰ ਛਤਰੀ ਚੇਂਜ ਕਰ ਦਾਂਗੇ ਵੀਰੇ। ਓਏ
ਠੀਕ ਹੈ ਜੀ। ਟੁੱਟੀ ਹੋਈ ਹੈ ਥੋੜੀ।
ਨਹੀਂ ਕਰਦੇ ਵੀਰੇ,
ਸਿਕੰਦਰ ਕਹਿੰਦਾ ਕਿਉਂ?
ਟਰੈਕਟਰ ਸਾਰਾ ਓਰੀਜਨਲ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ। ਜਿਹੜਾ ਰੇਟ ਬੋਲਾਂਗੇ ਕੋਈ ਦੇ ਕੇ ਦਿਖਾਵੇ।
ਹਾਂਜੀ, ਪੰਜ ਸੱਤਰ ਡਿਮਾਂਡ
ਕੀ ਲਾਏਗਾ ਹੁਣ ਝੋਲਾ ਦੇ?
ਕਰ ਦਈਏ, ਸਾਢੇ ਪੰਜ
ਕਰਦੇ। ਟਰੈਕਟਰ ਦੇ ਦਾਂਗੇ ਪੰਜ ਲੱਖ ਤੇ ਪੱਚੀ ਹਜ਼ਾਰ ਦਾ, ਛਤਰੀ ਲਾ ਕੇ ਦੇ ਦਾਂਗੇ ਨਵੀਂ ਫੈਬਰ ਵਾਲੀ।
ਠੀਕ ਹੈ ਜੀ। ਦੂਜੀ ਨਵੀਂ ਲੱਗ ਜੂ ਫਾਈਬਰ ਵਾਲੀ।
ਇਹ ਤੇ ਆ ਜਾ।
ਅਗਲਾ ਸੱਠ ਜੀ।
ਦੋ ਹਜ਼ਾਰ ਛੇ ਮਾਡਲ, ਡਬਲ ਕਲੱਚ, ਮੂਹਰਲੇ ਟਾਇਰ ਨਵੇਂ, ਪਿਛਲੇ ਅੱਧੇ, ਛਤਰੀ ਨਵੀਂ ਲਵਾਤੀ ਸੀ। ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ, ਪੁਰਾਣਾ ਕੱਟਿਆ ਜਾਊਗਾ।
ਠੀਕ ਹੈ ਜੀ।
ਤੇ ਬੋਲ ਕਿੰਨੇ ਦਾ ਦੇ ਦਾਂ? ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ। ਬੋਲ ਹੈਂ ਯਾਰ, ਯਾਰ ਬਾਵਲਾ ਹੋਇਆ ਤੂੰ।
ਨੱਬੇ, ਇੱਕ ਨੱਬੇ।
ਕਿੰਨੇ ਦਾ ਦੇ ਦੇ? ਮੈਂ ਇੱਕੋ ਰੇਟ ਬਾਈ, ਇੱਕ ਲੱਖ ਤੇ ਪਚੱਤਰ ਹਜ਼ਾਰ।
ਠੀਕ ਆ, ਜ਼ਿਆਦੇ ਉੱਡ ਗਏ ਸੀ ਥੋੜੇ।
ਠੀਕ ਹੈ ਗੱਲ? ਮਰਵਾਏਗਾ ਫਿਰ ਕਢਾ ਦੇਗਾ ਘਰੋਂ ਮੈਨੂੰ ਬਾਈ। ਸਾਰੇ ਟਰੈਕਟਰਾਂ ਨਾਲ ਪੰਦਰਾਂ ਸੌ ਰੁਪਏ ਚਾਬੀ ਨਾਲ, ਛੋਟਾ ਟਰੈਕਟਰ ਡੰਮੀ।
ਠੀਕ ਹੈ ਜੀ।
ਠੀਕ ਹੈ ਗੱਲ, ਨਾਲ ਮਿਲੂਗਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ। ਕੀ ਨਾਮ ਬਾਈ?
Pendu Farmer ਪੀਬੀ ਇਕੱਤੀ।
Pendu Farmer ਜੀ। ਠੀਕ ਹੈ ਗੱਲ।
ਨੰਬਰ ਬੋਲ ਦਿਓ ਜੀ।
ਆ ਮੇਰਾ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ। ਠੀਕ ਹੈ, ਦੋਨਾਂ ਦੇ WhatsApp ਚੱਲਦਾ, ਦੋਨਾਂ ਦੀ ਕਾਲਿੰਗ ਚੱਲਦੀ ਹੈ।
ਠੀਕ ਹੈ ਜੀ। ਹਾਂਜੀ,
ਤੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰੋ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।